ਆਪਣੀ ਲਿਆਕਤ ਨਾਲ, ਆਪਣੇ ਮਿਹਨਤ ਨਾਲ ਦੁਨੀਆ ਦੇ ਪਹਿਲੇ 4-5 ਮੁਸ਼ਕਲ ਟੈਸਟਾਂ ਚੋਂ ਇੱਕ ਟੈਸਟ ਜਿਹੜੇ ਨੇ ਉਹ ਕਲੀਅਰ ਕੀਤੇ ਨੇ ਤੇ 44 ਬੱਚੇ, ਉਹਨਾਂ ਦੇ ਮਾਪਿਓ, ਉਹਨਾਂ ਦੇ ਪ੍ਰਿੰਸੀਪਲ ਜਾਂ ਉਹਨਾਂ ਨੂੰ ਸਪਾਂਸਰ ਕਰਨ ਵਾਲੇ NGOs ਤੇ ਉਹਨਾਂ ਦੇ ਟੀਚਰ ਸਾਹਿਬਾਨ, ਦੋਸਤ ਮਿੱਤਰ, ਜਿਨ੍ਹਾਂ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ, ਪਰਦੇ ਦੇ ਪਿੱਛੇ ਰਹਿ ਕੇ ਵੀ ਸਹਿਯੋਗ ਹੋ ਜਾਂਦਾ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਸਭ ਤੋਂ ਪਹਿਲਾਂ ਸਾਡੇ ਇੱਥੇ ਚਰਨ ਪਾਉਣ ਲਈ ਧੰਨਵਾਦ ਤੁਹਾਡਾ ਕਿ ਤੁਸੀਂ ਅੱਜ ਛੋਟੇ ਸੱਦੇ ਤੇ ਆਏ ਹੋ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੰਜਾਬੀ ਦਾ ਸ਼ੇਅਰ ਹੈ ਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਤੁਸੀਂ ਨਕਸ਼ੇ ਬਣਾ ਕੇ ਤੁਰੇ ਹੋ ਔਰ ਤੁਸੀਂ ਪੱਥਰ ਪਾੜ ਕੇ ਉੱਗੇ ਹੋ। ਕੋਈ ਘਰ ਦੇ ਹਾਲਾਤ, ਗਰੀਬੀਆਂ ਜਾਂ ਇੱਧਰ ਉੱਧਰ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਤੁਹਾਡੇ ਅੱਗੇ ਆਈਆਂ, ਰੋੜੇ ਬਣ ਕੇ ਆਈਆਂ, ਪਰ ਤੁਸੀਂ ਜੇ ਰੋੜੇ ਜ਼ਿਆਦਾ ਹੋਣ ਤਾਂ ਉਹਦੀਆਂ ਪੌੜੀਆਂ ਵੀ ਬਣ ਜਾਂਦੀਆਂ ਨੇ। ਤੁਸੀਂ ਰੋੜਿਆਂ ਨੂੰ ਪੌੜੀਆਂ ਬਣਾ ਕੇ ਤੇ ਅੱਜ ਟੌਪ ਅਚੀਵਰਸ ਦੇ ਵਿੱਚ ਤੁਹਾਡਾ ਨਾਮ ਹੈ। ਮੈਨੂੰ ਬਹੁਤ ਖੁਸ਼ੀ ਹੈ ਬਤੌਰ ਮੁੱਖ ਮੰਤਰੀ ਪੰਜਾਬ, ਬਤੌਰ ਕਸਟੋਡੀਅਨ 3.5 ਕਰੋੜ ਦੇ ਲਗਭਗ ਲੋਕਾਂ ਦਾ, ਤੇ ਮੈਨੂੰ ਇਸੇ ਗੱਲ ਦੀ ਖੁਸ਼ੀ ਹੈ ਕਿ ਇਹ ਜਿਹੜਾ ਸਿੱਖਿਆ ਦੀ ਕ੍ਰਾਂਤੀ ਹੈ, ਸਾਡੇ ਮੰਤਰੀ ਸਾਹਿਬ ਬੈਠੇ ਹੈ, ਕਿ ਅਸੀਂ ਇਹੀ ਸੋਚਦੇ ਸੀ, ਕਿਉਂਕਿ ਮੈਂ ਇੱਕ ਟੀਚਰ ਦਾ ਬੇਟਾ, ਕਿ ਯਾਰ ਸਾਨੂੰ ਮੌਕਾ ਨਹੀਂ ਮਿਲਦਾ, ਨਹੀਂ ਅਸੀਂ ਤਾਂ ਮਤਲਬ ਪਹਿਲੀ ਪੋਜੀਸ਼ਨ ਤੋਂ ਘੱਟ ਕੋਈ ਸਾਨੂੰ ਪਸੰਦ ਹੀ ਨਹੀਂ ਆਉਂਦੀ, ਪਰ ਮੌਕੇ ਘੱਟ ਮਿਲਦੇ ਨੇ, ਉੱਧਰ ਹੀ ਰਹਿ ਜਾਂਦੇ ਹਾਂ, ਜਾਂ ਤਾਂ ਸਕੂਲਾਂ ਵਾਲੇ ਪਾਸੇ ਹੀ ਰਹਿ ਜਾਂਦੇ ਹਾਂ, ਫਿਰ ਉੱਥੋਂ ਕਾਲਜ ਆ ਜਾਂਦੇ ਹਾਂ, ਕਾਲਜ ਚੋਂ BA ਕਰਕੇ ਬਸ ਉਹ ਤੋਂ ਬਾਅਦ ਫਿਰ ਧਰਨੇ ਹੜਤਾਲਾਂ 'ਚ ਆ ਜਾਂਦੇ ਹਾਂ, ਬੇਰੁਜ਼ਗਾਰਾਂ 'ਚ ਆ ਜਾਂਦੇ ਹਾਂ, ਹੋਰ ਕੀ ਹੋ ਜਾਂਦਾ। ਸੋ ਅਸੀਂ ਕਿਹਾ ਇਹ ਬਦਲਣਾ ਹੈ ਇਹ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜਾ ਇਹ ਤੁਸੀਂ ਅਚੀਵਮੈਂਟ ਕਰ ਰਹੇ ਹੋ। ਸਾਡੇ ਜਿਹੜੇ ਨੈਸ਼ਨਲ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਜੀ, ਤੁਸੀਂ ਹੈਰਾਨ ਹੋ ਜਾਓਗੇ, ਤੁਸੀਂ ਤਾਂ ਇੱਕੋ ਪਿੰਡ ਦੇ ਦੋ ਦੋ ਤਿੰਨ ਤਿੰਨ ਇੱਕੋ ਜ਼ਿਲ੍ਹੇ।